ਇਸ ਵੇਲੇ ਸਾਡੇ ਨਾਲ ਪਵਨ ਟੀਨੂੰ ਹਨ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਐਲਾਨਿਆ ਗਿਆ। ਟੀਨੂੰ ਸਾਹਿਬ, ਅਹ ਕਿਸ ਤਰ੍ਹਾਂ ਤਰੀਕੇ ਨਾਲ ਦੇਖਦੇ ਹੋ ਕਿ ਇਹ ਪਾਰਟੀਆਂ ਬਦਲੀਆਂ, ਤੁਸੀਂ ਕਹਿੰਦੇ ਹੋ ਕਿ ਅਸੀਂ ਪ੍ਰਭਾਵਿਤ ਹੋਏ, ਤੇ ਕੀ ਕੁਝ ਚੱਲ ਰਿਹਾ ਫਿਲਹਾਲ?
ਦੇਖੋ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਮੈਂ ਬਹੁਤ ਬਹੁਤ ਧੰਨਵਾਦ ਤੇ ਉਹਨਾਂ ਨੇ ਮੈਨੂੰ ਜਲੰਧਰ ਦਾ ਲੋਕ ਸਭਾ ਉਮੀਦਵਾਰ ਚੁਣਿਆ।
ਠੀਕ ਹੈ।
ਆਮ ਆਦਮੀ ਪਾਰਟੀ ਲੋਕਾਂ ਦੇ ਵਿੱਚ ਘਰ ਕਰ ਚੁੱਕੀ ਹੈ। ਤੁਸੀਂ ਵੇਖੋ, ਦੂਜੀਆਂ ਪਾਰਟੀਆਂ ਦੀ ਲੀਡਰਸ਼ਿਪ ਵੇਖੋ ਜਾਂ ਉਹਨਾਂ ਦੇ ਵਰਕਰ ਦੇਖੋ, ਤੁਹਾਨੂੰ ਯੰਗ ਫੇਸ ਨਹੀਂ ਨਜ਼ਰ ਆਉਣਗੇ। ਤੇ ਆਮ ਆਦਮੀ ਪਾਰਟੀ ਦੀ ਤੁਸੀਂ ਮੀਟਿੰਗ ਵੇਖੋ, ਕੋਈ ਵਲੰਟੀਅਰਸ ਦੇਖੋ, ਉਹ ਸਾਰੇ ਯੰਗ, ਡਿਸਪਲਿਨ, ਐਨਰਜੈਟਿਕ, ਪੂਰਾ ਜੋਸ਼ ਉਹਨਾਂ ਦਾ ਕੰਮ ਕਰਦਾ। ਮੈਂ ਦੋ ਤਿੰਨ ਦਿਨ ਤੋਂ ਉਹਨਾਂ ਨੂੰ ਮਿਲ ਰਿਹਾ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਆਮ ਬੱਚੇ ਮੁਹੱਲਿਆਂ ਦੇ, ਗਲੀਆਂ ਦੇ, ਜਿਨ੍ਹਾਂ ਨੇ ਲੋਕਲ ਐਜੂਕੇਸ਼ਨ ਹਾਸਲ ਕੀਤੀ ਹੈ ਸਕੂਲਾਂ ਚੋਂ, ਕਾਲਜਾਂ ਚੋਂ, ਉਹਨਾਂ ਦੇ ਮਨ ਵਿੱਚ ਇੱਕ ਜੋਸ਼ ਹੈ ਕਿ ਅਸੀਂ ਆਪਣੇ ਸ਼ਹਿਰ ਲਈ ਤੇ ਆਪਣੇ ਪੰਜਾਬ ਲਈ ਕੁਝ ਕਰੀਏ।
ਠੀਕ ਹੈ।
ਹੁਣ ਉਹ ਵੱਡੇ ਘਰਾਣਿਆਂ ਦੀ ਪੋਲਿਟਿਕਸ ਖਤਮ ਕਰ ਦਿੱਤੀ ਲੋਕਾਂ ਨੇ, ਲੋਕਾਂ ਨੇ ਕੀਤੀ ਬਈ ਵੱਡੇ ਘਰਾਣੇ ਇਹੀ ਚਲਾ ਸਕਦੇ ਆ ਰਾਜ, ਇਹੀ ਸਿਸਟਮ ਨੂੰ ਚਲਾ ਸਕਦੇ, ਉਹ ਗੱਲ ਖਤਮ ਹੋ ਗਈ।
ਹੂੰ
ਕਾਬਲੀਅਤ ਤੁਹਾਡੇ ਵਿੱਚ ਵੀ ਉਨੀ ਆ ਤੇ ਵੱਡੇ ਵੱਡੇ ਘਰਾਣਿਆਂ ਦੇ ਬੱਚਿਆਂ 'ਚ ਵੀ ਉਨੀ ਆ। ਬਲਕਿ ਜਿਹੜਾ ਬੱਚਾ, ਜਿਹੜਾ ਨੌਜਵਾਨ ਆਮ ਸਕੂਲਾਂ 'ਚ ਪੜ੍ਹਦਾ, ਆਮ ਕਾਲਜਾਂ ਦੇ ਵਿੱਚ ਵੀ ਪੜ੍ਹਦਾ, ਉਹ ਜ਼ਿਆਦਾ ਕਾਰਗਰ ਹੁੰਦਾ ਤੇ ਜ਼ਿਆਦਾ ਕਾਬਿਲ।
ਹੂੰ ਤਾਂ ਤੁਸੀਂ ਮੰਨਦੇ ਹੋ ਕਿ ਹਾਂ ਵਾਕਈ, ਕਿਉਂਕਿ ਤੁਸੀਂ ਤਾਂ ਪਾਰਟੀ ਦੇ ਨਾਲ ਰਹੇ ਹੋ, ਉਹ ਡਿਪਟੀ ਸੀਐਮ ਰਹੇ ਨੇ, ਜਿਨ੍ਹਾਂ ਦੀ ਗੱਲ ਹੋ ਗਈ ਸਟੇਜ ਤੋਂ ਕਿ ਇਹਨਾਂ ਨੇ ਲੁੱਟਿਆ ਹੈਗਾ ਹੈ। ਤੇ ਉਦੋਂ ਚੀਜ਼ਾਂ ਵੀ ਇਹ ਸਮਝ ਆਉਂਦੀਆਂ ਸੀ, ਇਹ ਹੁਣ ਆ ਕੇ ਪਤਾ ਲੱਗ ਗਿਆ ਕਿ ਹਾਂ ਹੁਣ ਇਹਨਾਂ ਨੇ ਲੁੱਟਿਆ।
ਦੇਖੋ, ਗੱਲ ਇਹ ਆ ਵੀ ਲੋਕਾਂ ਨੇ ਫੈ- ਇਹਦਾ ਫੈਸਲਾ ਕਰ ਦਿੱਤਾ, ਮੇਰੇ ਕਹਿਣ ਨਾਲ ਹੁਣ ਕੋਈ ਫਰਕ ਨਹੀਂ ਪੈਣਾ।
ਹੂੰ ਹੂੰ
ਲੋਕਾਂ ਨੇ ਫੈਸਲਾ ਸੁਣਾਉਣਾ ਦੋ ਹਜ਼ਾਰ ਸਤਾਰਾਂ 'ਚ ਸ਼ੁਰੂ ਕਰਤਾ ਸੀ,
ਹੂੰ
ਫਿਰ ਦੋ ਹਜ਼ਾਰ ਉੱਨੀ 'ਚ ਵੀ ਸੁਣਾਇਆ ਲੋਕਾਂ ਨੇ ਫੈਸਲਾ, ਫਿਰ ਦੋ ਹਜ਼ਾਰ ਬਾਈ 'ਚ ਤਾਂ ਉਹਨਾਂ ਨੇ ਦੱਸ ਹੀ ਦਿੱਤਾ ਵੀ ਤੁਸੀਂ ਸਾਨੂੰ ਸਮਝ ਨਹੀਂ ਰਹੇ।
ਹੂੰ ਫਿਰ ਸਕੂਟਰ ਤੇ ਆ ਗਈ ਪਾਰਟੀ। ਹੂੰ
ਫਿਰ ਲੋਕਾਂ ਨੇ ਸਮਝਾਤਾ ਪਾਰਟੀਆਂ ਦੇ ਲੀਡਰਾਂ ਤੇ ਹੁਣ ਉਹਨਾਂ ਦੇ ਪੱਲੇ ਕੁਛ ਨਹੀਂ ਰਿਹਾ।
ਪਰ ਤਾਂ ਲੱਗ ਪਤਾ ਲੱਗਦਾ ਹੁਣ ਵੀ ਸਮਝਦੇ ਨਜ਼ਰ ਆ ਰਹੇ ਨੇ। ਢੀਂਡਸਾ ਸਾਹਿਬ ਦੀ ਅਹ, ਲਿਆਂਦਾ ਪਹਿਲਾਂ, ਬਾਅਦ ਚ ਉਹਨਾਂ ਨੂੰ ਕਿਸ ਤਰੀਕੇ ਨਾਲ ਕੀਤਾ ਗਿਆ ਦੇਖਿਆ, ਉਹਨਾਂ ਨੇ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ।
ਢੀਂਡਸਾ ਸਾਹਿਬ ਨੇ ਕਿਹਾ ਕਿ ਬੇਈਮਾਨੀ ਕੀਤੀ।
ਹੂੰ
ਢੀਂਡਸਾ ਸਾਹਿਬ ਨੇ ਕਿਹਾ ਵੀ ਇਸੇ ਕਰਕੇ ਪਰਮਾਤਮਾ ਨਾ ਸਤਬੁੱਧੀ ਨਹੀਂ ਦੇ ਰਿਹਾ, ਇਹ ਗੱਲ ਉਹਨਾਂ ਨੇ ਕਹੀ।
ਤੁਹਾਨੂੰ ਲੱਗਦਾ ਹੈ ਕਿ ਪਾਰਟੀ ਦੇ ਵਿੱਚ ਸਾਬਕਾ ਮੁੱਖ ਮੰਤਰੀ ਦੀ ਕਮੀਆਂ, ਜਿਹੜੀ ਕਮੀ ਖਲ ਰਹੀ ਹੈ, ਉਹ ਹੁੰਦੇ ਤਾਂ ਸ਼ਾਇਦ ਗਠਜੋੜ ਹੋ ਜਾਂਦੀ ਹੈ?
ਦੇਖੋ, ਗਰਾਊਂਡ ਤੋਂ ਉੱਠੇ ਇਨਸਾਨ ਸੀ, ਤਜਰਬੇ ਚੋਂ, ਔਰ ਉਹਨਾਂ ਨੇ ਬਹੁਤ ਸਾਰੀਆਂ ਹਕੂਮਤਾਂ ਦਾ ਜਿਹੜਾ ਜ਼ੁਲਮ ਵੀ ਹੰਢਾਇਆ ਸੀ।
ਹੂੰ
ਉਹਨਾਂ ਨੇ ਬਹੁਤ ਕੰਮ ਕੀਤਾ ਪੰਜਾਬ ਲਈ ਤੇ ਉਹ ਸੇਵਾ ਕਰਕੇ ਗਏ।
ਹੂੰ ਹੂੰ
ਵਾਕਈ ਉਹਨਾਂ ਦੀ ਕਮੀ ਤਾਂ ਪੂਰਾ ਪੰਜਾਬ ਹੀ ਮਹਿਸੂਸ ਕਰਦਾ।
ਤੁਹਾਡਾ ਮੁਕਾਬਲਾ ਹੁਣ ਸਿੱਧਾ ਠੀਕ ਹੈ ਸਾਬਕਾ ਮੁੱਖ ਮੰਤਰੀ ਨਾਲ ਵੀ ਹੋਣ ਜਾ ਰਿਹਾ, ਉਹ ਤੋਂ ਵੀ ਚੋਣ ਮੈਦਾਨ 'ਚ ਨੇ।
ਦੇਖੋ, ਸਾਬਕਾ ਮੁੱਖ ਮੰਤਰੀ ਨੇ ਹੁਣ, ਜਦੋਂ ਉਹ ਮੁੱਖ ਮੰਤਰੀ ਸੀ, ਉਹ ਆਪਦੀਆਂ ਦੋ ਸੀਟਾਂ ਬੁਰੀ ਤਰ੍ਹਾਂ ਹਾਰ ਗਏ।
ਹੂੰ ਹੂੰ ਹੂੰ
ਇਹ ਪਹਿਲੀ ਵਾਰ ਹੋਇਆ ਹੋਣਾ ਵੀ ਕੋਈ ਸਿਟਿੰਗ ਚੀਫ ਮਿਨਿਸਟਰ ਆਪਦੀਆਂ ਦੋ ਸੀਟਾਂ ਤੋਂ ਬੁਰੀ ਤਰ੍ਹਾਂ ਹਾਰ ਗਿਆ, ਆਪਣੀਆਂ ਘਰੇਲੂ ਸੀਟਾਂ।
ਹੂੰ ਹੂੰ
ਤੇ ਹੁਣ ਉੱਥੋਂ ਨਹੀਂ ਲੜ ਰਹੇ ਲੋਕਲ ਫਤਿਹਗੜ੍ਹ ਸਾਹਿਬ ਤੋਂ।
ਹੂੰ ਹੂੰ
ਕਿਉਂ ਨਹੀਂ ਲੜ ਰਹੇ? ਕਿਉਂਕਿ ਉੱਥੇ ਲੋਕ ਉਹਨਾਂ ਨੂੰ ਜਾਣਦੇ ਆ ਕਿ ਇਹ ਮਿਲਦੇ ਨਹੀਂ ਬਾਅਦ ਚ, ਇਹ ਫੋਨ ਨਹੀਂ ਚੁੱਕਦੇ, ਇਹ ਕਿਸੇ ਦਾ ਕੰਮ ਨਹੀਂ ਕਰਦੇ।
ਹੂੰ ਹੂੰ
ਸੋ ਹੁਣ ਉਹਨਾਂ ਨੇ ਰੂਟ ਫੜ ਲਿਆ ਦੁਆਬੇ ਦਾ, ਇੱਕ ਸੌ ਸੱਠ ਕਿਲੋਮੀਟਰ ਜਾ ਕੇ ਹੁਣ ਚੋਣ ਲੜ ਰਹੇ।
ਹੂੰ ਹੂੰ
ਸੋ ਇਸ ਕਰਕੇ ਮੈਂ ਤਾਂ ਉੱਥੇ ਦਾ ਲੋਕਲ ਹਾਂ।
ਬਿਲਕੁਲ।
ਮੈਂ ਜੰਮਿਆ ਜਲੰਧਰ, ਪਲਿਆ ਜਲੰਧਰ, ਖੇਡਿਆ ਜਲੰਧਰ, ਪੜ੍ਹਿਆ ਜਲੰਧਰ, ਸੰਘਰਸ਼ ਜਲੰਧਰ ਦਾ, ਐਮਐਲਏ ਜਲੰਧਰ।
ਹੂੰ ਹੂੰ
ਸੋ ਲੋਕ ਸਾਨੂੰ ਚੁਣਨਗੇ, ਅਸੀਂ ਉੱਥੇ ਬੈਠ ਕੇ ਦਿਨ ਰਾਤ ਲੋਕਾਂ ਦੀ ਸੇਵਾ।
ਹੂੰ ਭਾ- ਭਾਜਪਾ ਦਾ ਕਿਸਾਨ ਵਿਰੋਧ ਕਰਦੇ ਰਹੇ, ਕਾਂਗਰਸ ਦੀ ਗੱਲ ਕਰੀਏ, ਆਪਣੇ ਲੀਡਰ ਜਿਹੜੇ ਹਨ ਉਹ ਵਿਰੋਧ ਦੇ ਵਿੱਚ ਉਤਰ ਆਏ ਨੇ। ਤੁਹਾਨੂੰ ਲੱਗਦਾ ਹੈ ਕਿ ਉਸ ਦਾ ਫਾਇਦਾ ਤੁਹਾਨੂੰ ਮਿਲੇਗਾ?
ਦੇਖੋ, ਆਮ ਆਦਮੀ ਪਾਰਟੀ ਨਾ ਮੈਨੂੰ, ਮੈਂ ਤੁਹਾਨੂੰ ਸੱਚੀ ਦੱਸਾਂ, ਮੈਂ ਦੋ ਤਿੰਨ ਦਿਨ ਤੋਂ ਬਹੁਤ ਵਲੰਟੀਅਰਸ ਨੂੰ ਮਿਲ ਰਿਹਾ, ਮੈਂ ਹੈਰਾਨ ਹਾਂ ਵੀ ਇਹ ਕਿੱਥੇ ਛੁਪੇ ਹੋਏ ਸੀ।
ਹੂੰ ਸਾਇਲੈਂਟ ਹੋਏ।
ਇਹ ਇੱਕ ਇਦਾਂ ਦੀ ਹਿਡਨ ਫੋਰਸ ਆ ਜਿਹਨੂੰ ਦੂਜੀਆਂ ਪਾਰਟੀਆਂ ਸਮਝ ਹੀ ਨਹੀਂ ਸੀ, ਅਸੀਂ ਵੀ।
ਹੂੰ ਹੂੰ ਹੂੰ
ਸੋ ਇੰਨੀ ਉਹਨਾਂ ਵਿੱਚ ਐਨਰਜੀ ਆ, ਇੰਨਾ ਜੋਸ਼ ਆ ਕਿ ਉਹਨਾਂ ਨੇ ਆ ਇੱਕ ਪਾਸੇ ਕਰ ਦਿੱਤਾ।
ਆ ਜਾਓ ਬੈਕ ਸਾਈਡ ਤੇ।
ਹੂੰ
ਤੇ ਹੁਣ ਵੀ ਤੁਸੀਂ ਵੇਖਿਓ, ਆਮ ਆਦਮੀ ਪਾਰਟੀ ਆਪਣੀ ਸਰਕਾਰ ਬਣਾਉਣ ਤੋਂ ਬਾਅਦ ਪਹਿਲੀ ਵਾਰ ਲੋਕ ਸਭਾ ਚੋਣ ਲੜ ਰਹੀ ਹੈ
ਨਹੀਂ, ਹੁਣੇ ਅੰਦਰ ਗਏ ਹੋ, ਆ ਜਾਓ ਵਾਪਸੀ। ਪਵਨ ਜੀ ਦਾ ਵਨ ਟੂ ਵਨ ਕਰਨ ਲੱਗਿਆ।
ਹੂੰ
ਆ ਜਾਓ, ਆ ਜਾਓ, ਚਲੋ।
ਤੇ ਸ਼ਰੇਆਮ ਇਹ ਐਲਾਨ ਕਰ ਰਹੀ ਹੈ ਕਿ ਅਸੀਂ ਦੇਸ਼ ਦੇ ਸੰਵਿਧਾਨ ਦੀ ਰਾਖੀ ਲਈ,
ਕੋਈ ਨਹੀਂ, ਪਤਾ ਨਹੀਂ ਦੁਬਾਰਾ ਸਵਾਲ ਨਾ ਆ ਜਾਏ, ਫਿਰ ਮੈਂ ਓਪਨਿੰਗ ਹੀ
ਹੂੰ
ਦੇਸ਼ ਵਿੱਚ ਲੋਕਤੰਤਰੀ ਪਰੰਪਰਾਵਾਂ ਨੂੰ, ਮਰਿਆਦਾ ਨੂੰ ਬਚਾਉਣ ਲਈ
ਖੇਲਤਾ ਰਹਿ ਜਾਊਂਗਾ। ਗਿਆਨ ਦਿੰਦਾ ਰਹਿ ਜਾਊਂਗਾ।
ਹੂੰ
ਤੇ ਡਿਕਟੇਟਰਸ਼ਿਪ ਨੂੰ ਮੂੰਹ ਤੋੜਵਾਂ ਜਵਾਬ ਦੇਣ ਲਈ ਅਸੀਂ ਲੜ ਰਹੇ ਹਾਂ।
लाइट है,
ਆਖਰੀ ਸਵਾਲ ਹੈ ਜੀ, ਆਖਰੀ ਸਵਾਲ
ਇਹ ਸਿੱਧੇ ਆ।
ये चलती है, चलता है, चलती है,
ਹੈ, ਤੁਸੀਂ ਜੇ ਜਲੰਧਰ ਦੇ ਐਮਪੀ ਬਣ ਜਾਂਦੇ ਹੋ ਤੇ ਜਲੰਧਰ ਨੂੰ ਕੀ ਮਿਲਣ ਵਾਲਾ ਹੈ? ਕੀ ਤੁਹਾਡਾ ਹੈ ਏਜੰਡਾ ਕਿ ਹਾਂ ਆਪਾਂ ਇਹ ਕੰਮ ਕਰਾਉਣਾ ਹੀ ਕਰਾਉਣਾ?
चस जाएगी।
ਮੈਂ ਬਹੁਤ ਸਾਰਾ ਕੁਝ ਸੋਚਿਆ ਹੋਇਆ, ਇਹ ਉੱਥੇ ਜਾ ਕੇ ਦੱਸਾਂਗੇ, ਕਿਉਂਕਿ ਜਿਹੜੀਆਂ ਚੀਜ਼ਾਂ ਮੈਂ ਦੋ ਹਜ਼ਾਰ ਚੌਦਾਂ ਚ ਐਲਾਨ ਕੀਤੀਆਂ ਸੀ, ਜਲੰਧਰ ਦਾ ਜਿਹੜਾ ਆਦਮਪੁਰ ਏਅਰਪੋਰਟ ਹੈ, ਉਹ ਸਭ ਤੋਂ ਪਹਿਲਾਂ ਮੈਂ ਹੀ ਉਹਦੀ ਮੰਗ ਉਠਾਈ ਸੀ ਤੇ ਉਹ ਬਣ ਗਿਆ।
ਹੂੰ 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 ਬਿਲਕੁਲ।
ਸੋ ਬਹੁਤ ਸਾਰੀਆਂ ਚੀਜ਼ਾਂ ਅਸੀਂ ਇਕੱਠੀਆਂ ਕੀਤੀਆਂ, ਅਸੀਂ ਕੰਮ ਕਰਨਾ ਹੈ, ਥੋੜੇ ਦਿਨਾਂ 'ਚ ਤੁਹਾਨੂੰ ਦੱਸਾਂਗੇ, ਕਿਉਂਕਿ ਮੈਨੂੰ ਤਾਂ ਜਲੰਧਰ ਦੇ ਹਰ ਗਲੀ ਦਾ, ਚੌਂਕ ਦਾ, ਹਰ ਹਰ ਸਕੂਲ ਦਾ, ਕਾਲਜ ਦਾ, ਮੰਦਿਰ ਦਾ, ਗੁਰਦੁਆਰੇ ਦਾ, ਮਸਜਿਦ ਦਾ ਮੈਨੂੰ ਪਤਾ ਹੈ ਕਿੱਥੇ ਆ।
ਬਹੁਤ ਬਹੁਤ ਚਲੋ
ਇਹ ਜਿਹੜੇ ਬਾਹਰੋਂ ਆਏ ਬੰਦੇ, ਇਹਨਾਂ ਤਾਂ ਸਿਮ ਵੀ ਹੁਣ ਨਵਾਂ ਲੈ ਕੇ ਆਏ ਆ ਤੇ ਘਰ ਵੀ ਕਹਿੰਦੇ ਦੋ ਮਹੀਨੇ ਲਈ ਲਿਆ। ਤੁਸੀਂ ਦੇਖਿਆ ਅਖਬਾਰ, ਕਹਿੰਦੇ ਦੋ ਮਹੀਨੇ ਲਈ ਲਿਆ। ਸੋ ਉਹ ਕੀ ਕਹਿੰਦੇ ਵੀ ਛੱਲਾ ਮੁੜ ਕੇ ਨਹੀਂ ਆਇਆ। ਅੱਗੇ ਸਾਲ ਬਾਅਦ ਅਮਰੀਕਾ ਤੋਂ ਮੁੜੇ ਸੀ ਦੋ ਹਜ਼ਾਰ ਬਾਈ ਤੋਂ ਬਾਅਦ। ਤੇ ਇਹੋ ਜਿਹੇ ਲੀਡਰ ਥੋੜੀ ਚਾਹੀਦੇ ਹੁੰਦੇ, ਲੋਕੀ ਤੇ ਚਾਹੀਦੇ ਹੁੰਦੇ ਜਿਹੜੇ ਚੌਵੀ ਘੰਟੇ ਉੱਥੇ ਹਾਜ਼ਰ ਹੋਣ ਤੇ ਲੋਕ ਸਭਾ 'ਚ ਜਾ ਕੇ ਆਪਣੇ ਹਲਕੇ, ਆਪਣੇ ਪੰਜਾਬ ਦੀ ਟਰੂ ਪਿਕਚਰ ਪੇਸ਼ ਕਰਨ ਤੇ ਨਿਡਰਤਾ ਦੇ ਨਾਲ ਉੱਥੇ ਕੇਂਦਰ ਸਰਕਾਰ ਦੇ ਨਾਲ ਮੱਥਾ ਲਾ ਕੇ ਆਪਣਾ ਹਿੱਸਾ ਲੈ ਕੇ ਆਉਣ। ਤੇ ਮੈਂ ਜਦੋਂ ਸਰਕਾਰ ਦੇ ਵਿੱਚ ਵੀ ਸੀ, ਉਸ ਵੇਲੇ ਵੀ ਆਪਣੀ ਸਰਕਾਰ ਨਾਲ ਵਿਧਾਨ ਸਭਾ 'ਚ ਲੜਦਾ ਸੀ। ਵਿੱਚ ਮੈਨੂੰ ਕਈ ਵਾਰੀ ਸਾਡੇ ਮੰਤਰੀ ਸਾਹਿਬਾਨ ਕਹਿ ਦਿੰਦੇ ਸੀ ਕਿ ਤੁਸੀਂ ਭੁੱਲ ਜਾਂਦੇ ਆ ਕਿ ਤੁਸੀਂ ਰੂਲਿੰਗ ਪਾਰਟੀ ਦੇ ਐਮਐਲਏ ਆ। ਮੈਂ ਕਿਹਾ ਹਾਂ, ਇਹ ਮੈਂ ਭੁੱਲ ਜਾਣਾ, ਪਰ ਮੈਂ ਇਹ ਨਹੀਂ ਭੁੱਲਦਾ ਕਿ ਉਹਨਾਂ ਲੋਕਾਂ ਨੇ ਮੈਨੂੰ ਇਹਨਾਂ ਇਹਨਾਂ ਇਸ਼ੂਜ਼ ਦੇ ਉੱਤੇ ਵੋਟਾਂ ਪਾਈਆਂ, ਮੈਂ ਉਹ ਮੁੱਦੇ ਉਠਾਉਣੇ।
ਬਹੁਤ ਬਹੁਤ
thank you.
ਕਰ ਲਓ ਕੋਈ। ਕੈਮਰਾਮੈਨ ਵਿਸ਼ਾਲ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, Jagbani.